ਉੱਥੇ ਕੁਛ ਜਿਹੜੇ ਆ ਮੁੰਡੇ ਆਏ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਚਰਚ ਨੂੰ ਤੋੜ ਦਿਆਂਗੇ।
ਹਾਂਜੀ।
ਘਰ ਦੇ ਜਿਹੜੇ ਕੈਮਰੇ ਸੀ, ਉਹ ਵੀ ਉਹਨਾਂ ਨੇ ਭੰਨਣ ਦੀ ਗੱਲ ਕੀਤੀ ਔਰ ਮੇਰੇ ਮੁੰਡੇ ਨੂੰ ਔਰ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਫਿਰ ਆਹ ਉਹ ਬੰਦਾ ਸੀ, ਉਹ ਦਿਖਾ ਰਿਹਾ ਵੀ ਆਹ ਬੰਦਾ ਜਿਹੜਾ ਵਾ, ਆਹ ਜਿਹੜਾ ਵਾ ਫੋਟੋਆਂ ਖਿੱਚ ਰਿਹਾ ਸੀ ਵੀ ਅਸੀਂ ਤੁਹਾਨੂੰ ਜਿਹੜਾ ਵਾ ਜਾਨੋਂ ਮਾਰਾਂਗੇ।
ਹਾਂਜੀ।
ਪੁਲਿਸ ਵਾਲੇ ਵੀ ਆਪਣੇ ਜਿਹੜੇ ਆ ਦੇਖੋ ਐਸਆਈ ਸਾਹਿਬ ਨਾਲ ਖੜੇ ਸੀ।
ਹਾਂ,
ਨਹੀਂ ਜਾ ਕੇ ਮੇਰੇ ਕੋਲ ਆਈ
ਇਹ ਮੌਕੇ ਤੇ ਗਏ ਸੀ।
ਅੱਛਾ, ਆਹ ਜਿਹੜਾ ਵਾ ਇਹ ਮੁੰਡਾ ਵਾ ਜਿਹੜਾ ਕਰ ਰਿਹਾ, ਕੀ ਮਸਲਾ ਹੈਗਾ ਇਹ ਦੱਸੋ।
ਐਸਐਚਓ ਜੀ। ਹਾਂ, ਇਹ ਮੌਕੇ ਤੇ। ਹਾਂਜੀ। ਇਹਦਾ ਜੀ ਚਰਚ ਦਾ ਜਿਹੜਾ ਮੈਟਰ ਹੈ, ਇਹ ਮਸਲਾ ਇਹਨਾਂ ਦਾ ਚੱਲਦਾ ਕੋਰਟ 'ਚ।
ਅੱਛਾ ਜੀ।
ਉਹ ਸ਼ਾਇਦ ਪਿਛਲੀ ਡੇਟ ਇਹਨਾਂ ਦੀ ਸੀਗੀ, ਪਹਿਲਾਂ ਉਹ ਕੋਰਟ ਨੇ ਆਰਡਰ ਕਰਤੇ ਸੀਗੇ ਵੀ ਕਬਜ਼ਾ ਕਰਾਓ ਇਹਦਾ, ਤੇ ਇਹਨਾਂ ਨੇ ਸਟੇ ਲੈ ਲਈ।
ਹੂੰ ਹੂੰ
ਹੁਣ ਲਾਸਟ ਡੇਟ ਸੀਗੀ ਸੱਤ, ਹੁਣ ਸੱਤ ਤੋਂ ਬਾਅਦ ਪਤਾ ਨਹੀਂ ਕਿਹੜੀ ਪਈ ਆ। ਅਸੀਂ ਉਹਦੇ ਵਿੱਚ ਜਿਹੜੀ ਇਹਨਾਂ ਨੇ ਕੰਪਲੇਂਟ ਸਾਡੇ ਕੋਲ ਕੀਤੀ ਸੀ, ਮੇਰੇ ਕੋਲ ਆਈ ਸੀਗੀ ਉਹ, ਉਹਦੀ ਮੈਂ ਪੜਤਾਲ ਕੀਤੀ।
ਹੂੰ ਨਹੀਂ, ਮੇਰੀ ਗੱਲ ਸੁਣੋ ਐਸਐਚਓ ਸਾਹਿਬ, ਇਹ ਦੁਕਾਨਾਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ, ਚਰਚ ਦੀਆਂ ਦੁਕਾਨਾਂ ਵਾ, ਚਰਚ ਵਾਲਿਆਂ ਨੇ ਕਿਰਾਏ ਤੇ ਦਿੱਤੀਆਂ। ਜਾਂ ਦੇਖੋ ਕੈਮਰੇ ਜੇ ਉਹਨਾਂ ਨੇ ਲਾਏ ਆ ਤੇ ਆਪਣੀ ਸੇਫਟੀ ਔਰ ਸਿਕਿਉਰਿਟੀ ਲਈ ਲਾਏ ਆ।
ਜੀ ਜੀ ਜੀ।
ਇਹ ਗੱਲ ਤੁਸੀਂ ਹੁਣੇ ਕੀਤੀ ਆ ਵੀ ਅਸੀਂ ਵੀ ਕੈਮਰੇ ਲਵਾਉਂਦੇ ਆ ਲੋਕਾਂ ਕੋਲੋਂ
ਜੀ
ਜੀ ਜੀ।
ਵੀ ਅਣਸੁਖਾਵੀਂ ਘਟਨਾ ਨਾ ਹੋਵੇ, ਉਹਦੇ ਲਈ ਜਿਹੜੇ ਵੀ ਕੈਮਰੇ ਲਗਾਉਣੇ ਚਾਹੀਦੇ ਆ।
ਅਸੀਂ ਲਾਉਂਦੇ ਹਾਂ ਜੀ, ਲਾਉਂਦੇ
ਮਗਰ ਜੇ ਬੰਦੇ ਨੇ ਆਪਣੇ ਚਰਚ ਦੇ ਬਾਹਰ ਕੈਮਰੇ ਲਵਾ ਲਏ ਆ ਤੇ ਉਹਨਾਂ ਇਹ ਬਦਤਮੀਜ਼ੀ ਕਰਨ ਦਾ ਕੀ ਮਤਲਬ ਹੈ ਬੰਦਿਆਂ ਦਾ?
ਸਰ, ਤਾਈ ਤਾਂ ਸੱਤ ਤਾਈ ਨੇ ਕਾਰਵਾਈ ਕੀਤੀ ਹੈ ਜੀ।
ਤਾਂ ਹੀ ਤਾਂ ਕਰਤੇ ਹੀ ਉਹ ਕਾਰਵਾਈ ਕਾਰਵਾਈ ਕੱਲ੍ਹ ਨੂੰ ਕਰਨੀ ਸਾਰਾ।
ਹਾਂ, ਸੱਤ ਇਕਵੰਜਾ ਦੇ ਪਾਸਟਰ ਜੀ ਨੂੰ ਵੀ ਲਿਆ ਤੁਸੀਂ ਨਾਲ।
ਨਹੀਂ,
ਸੱਤ ਪੰਜਾਹ ਕਰੋ। ਸੱਤ ਪੰਜਾਹ ਦੇ ਵਿੱਚ ਕੀ ਹੁੰਦਾ ਵੀ ਜਿਹੜਾ ਬੰਦਾ ਦੂਜਾ ਦੋਸ਼ੀ ਆ, ਉਹ ਤੇ ਕਾਰਵਾਈ ਹੁੰਦੀ ਆ। ਜਿੱਦਾਂ ਹੁਣ ਪਾਸਟਰ ਜੀ, ਉਹਨਾਂ ਤੇ ਕਾਰਵਾਈ ਨਹੀਂ ਹੋਏਗੀ, ਦੂਜੇ ਬੰਦੇ ਤੇ ਕਾਰਵਾਈ ਹੋਏਗੀ।
ਉਹ ਕਰਤੀ
ਇਹ ਤਾਂ ਉੱਤੇ ਹੋਈ ਸਰ, ਪਾਸਪੋਰਟ
ਹਾਂ
ਉਹਦੇ ਤੇ ਹੀ ਕੀਤੀ ਹੈ, ਪਰਸੋਂ
ਤੇ ਨਹੀਂ ਹੋਈ।
ਹਾਂ, ਪਾਸਟਰ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ।
ਤੇ ਮੇਜਰ ਸਿੰਘ ਤੇ ਨਹੀਂ ਕੀਤੀ ਹੈ।
ਹਾਂ, ਪਾਸਟਰ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ। ਦੂਸਰੀ ਗੱਲ ਇਹ ਆ ਵੀ ਅਹ, ਮੈਂ ਤੁਹਾਨੂੰ ਅੱਜ ਡੇਟ ਦੇਣਾ ਵਾ, ਮੈਂ ਉਹਨਾਂ ਨੂੰ ਪਾਸਟਰ ਜੀ ਨੂੰ ਬੁਲਾਵਾਂਗਾ ਔਰ ਹੋਰ ਵੀ ਇਹਨਾਂ ਦਾ ਤੁਹਾਡੇ ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਇਹਨਾਂ ਦਾ ਕੋਈ ਪ੍ਰਾਪਰਟੀ ਦਾ ਮਸਲਾ ਵੀ ਚੱਲ ਰਿਹਾ ਬੜੀ ਦੇਰ ਤੋਂ।
ਉਹ ਕੋਰਟ ਚ ਪੈਂਡਿੰਗ, ਉਹ ਸਾਡੇ ਨਾਲ ਕੋਈ ਸੰਬੰਧ ਨਹੀਂ ਉਹਦਾ।
ਹਾਂ, ਤੇ ਇਹ ਇਸ ਲਈ ਆਪਾਂ ਦੁਬਾਰਾ ਤੁਹਾਨੂੰ ਡੇਟ ਦਿੰਦੇ ਹਾਂ ਔਰ ਤੁਹਾਨੂੰ ਦੁਬਾਰਾ ਬੁਲਾਉਂਦੇ ਆ ਤੇ ਮੈਂ ਉਹਨਾਂ ਨੂੰ ਬੁਲਾਉਣਾ ਇੱਕ ਵਾਰੀ, ਫਿਰ ਬੈਠ ਕੇ ਦੁਬਾਰਾ ਗੱਲ ਕਰਦੇ ਹਾਂ।
ਕੋਈ ਗੱਲ ਨਹੀਂ।
ਹਾਂ,
ਪਰ ਉਹ ਜਿਹੜਾ ਮੈਟਰ ਨਾ ਪ੍ਰਾਪਰਟੀ ਦਾ, ਉਹ ਸਾਡੇ ਨਾਲ ਰਿਲੇਟਡ ਨਹੀਂ ਹੈਗਾ,
ਉਹ ਤਾਂ ਸਰ ਨਾਲ ਸੰਬੰਧ ਤਾਂ ਕੋਰਟ ਦੇ
ਨਹੀਂ ਚਲੋ ਤੁਹਾਡੇ ਨਾਲ ਰਿਲੇਟਿਵ ਨਹੀਂ ਹੈਗਾ, ਮਗਰ ਜਿਹੜੇ ਆ ਦੇਖੋ ਬਦਮਾਸ਼ ਆ ਕੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਉਹਨਾਂ ਨੂੰ ਮਾਰਨ ਦੀ ਗੱਲ ਕਰ ਰਹੇ ਨੇ, ਉੱਥੇ ਤੇ ਉਹ ਮੈਟਰ ਤੇ ਆਪਣਾ ਨਾ ਉਹਨਾਂ ਬੰਦੇ ਦਾ ਕੀ ਇਹਦਾ ਕੀ ਕਿਰਦਾਰ ਹੈ ਜਿਹੜਾ ਬੰਦਾ ਆ ਕੇ ਵੀਡੀਓ ਬਣਾ ਰਿਹਾ?
ਉਹ ਤਾਂ ਕੋਰਟ ਨਾਲ ਸੰਬੰਧ ਹੈ। ਉਹ ਕਰਤੇ ਹੀ ਕਾਰਵਾਈ ਦੇ ਕੀਤੀ, ਤਾਂ ਹੀ ਤਾਂ ਕਾਰਵਾਈ ਕੀਤੀ ਹੈ।
ਸਰ, ਤਾਂ ਹੀ ਤਾਂ ਕਾਰਵਾਈ ਕੀਤੀ ਹੈ, ਇਹਨੂੰ ਬੁਲਾਇਆ ਸੀ ਹੈ ਸਰ।
ਹਾਂ, ਬੰਦਾ ਅਰੈਸਟ ਕੀਤਾ ਆਪਾਂ? ਬੰਦਾ ਅਰੈਸਟ ਕੀਤਾ
ਹਾਂਜੀ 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 ਹਾਂਜੀ।
ਜੀ ਜੀ ਜੀ।
ਤੇ ਫਿਰ ਕਿੱਥੇ ਬੰਦਾ ਹੁਣ ਇਸ ਟਾਈਮ ਜੇਲ੍ਹ 'ਚ ਕਿੱਥੇ ਹੈ?
ਨਹੀਂ ਨਹੀਂ, ਜੇਲ੍ਹ ਤੇ ਨਹੀਂ, ਉਹਦਾ ਜ਼ਮਾਨਤ ਨਾਲ ਦੀ ਨਾਲ
ਜ਼ਮਾਨਤ ਹੋ ਜਾਂਦੀ ਹੈ
ਨਾਲ ਦਾ ਜਵਾਬ ਸੀ ਸੱਤ
ਨਾਲ ਦੀ ਨਾਲ
ਐਸਡੀਐਮ
ਇਹਦਾ ਬਾਉਂਡ ਕਰਨਾ ਕੋਰਟ ਨੇ ਵੀ ਜੇ ਗਲਤ
ਜ਼ਮਾਨਤ
ਬਾਉਂਡ ਕਰਨਾ।
ਕਰੇਗਾ
ਜ਼ਮਾਨਤ ਜ਼ਮਾਨਤ ਕਰਾਈ ਇਹਨੇ ਉਹਦੇ ਪੇਪਰ?
ਹਾਂਜੀ ਹਾਂਜੀ। ਉਹ ਲਾ ਤਾਂ ਕਲੰਦਰਾ ਸੀ,
ਤਾਂ ਹੀ ਆਈ ਉਹਦਾ ਕੋਰਟ ਚ ਹੈ ਪੇਪਰ, ਬਾਕੀ ਤਾਂ
ਪਹੁੰਚੇ ਹੋਏ ਪੇਪਰ
ਉਹ ਐਸਡੀਐਮ ਸਾਹਿਬ ਕੋਲ ਹੋਊਗਾ ਜੀ ਉਹ ਤਾਂ।
ਹਾਂ,
ਐਸਡੀਐਮ ਦੇ ਕੋਲੇ ਆ ਗਈ ਦੇ ਕਲੰਦਰਾ ਪੇਸ਼ ਕੀਤਾ ਹੋਇਆ।
ਹਾਂਜੀ।
ਚਲੋ ਗੱਲ ਇਹ ਆ ਵੀ ਡੀਐਸਪੀ ਸਾਹਿਬ, ਗੱਲ ਪਤਾ ਕੀ ਆ ਵੀ ਪਿਛਲੇ ਸਮੇਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਪਾਸਟਰਾਂ ਨੂੰ ਲੈ ਕੇ ਕਾਫੀ ਪੰਜਾਬ ਦੇ ਵਿੱਚ ਜਿਹੜਾ ਵਾ ਅਤਿਆਚਾਰ ਉਹਨਾਂ ਤੇ ਹੋ ਰਿਹਾ, ਪਾਸਟਰਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਵਾ, ਉਹਨਾਂ ਦੀਆਂ ਚਰਚਾਂ ਤੋੜੀਆਂ ਜਾ ਰਹੀਆਂ ਵਾ। ਤੇ ਹੁਣ ਵੀ ਜੇ ਬੰਦੇ ਗੱਲ ਕਰਨ, ਚਲੋ ਹੁਣ ਤਾਂ ਤੁਸੀਂ ਮੌਕੇ ਤੇ ਪਹੁੰਚ ਗਏ, ਕੋਈ ਇਹੋ ਜਿਹਾ ਕੰਮ ਨਹੀਂ ਹੋਇਆ। ਜੇ ਸਲੀਬ ਨੂੰ ਜੇ ਸਲੀਬ ਨੂੰ ਕੋਈ ਹੱਥ ਲਾ ਦਿੰਦਾ ਤਾਂ ਪੂਰੇ ਪੰਜਾਬ 'ਚ ਅੱਗ ਲੱਗ ਜਾਣੀ ਸੀ।
ਮੈਂ ਤਾਂ ਸਰ ਉਹਨੂੰ ਪੁੱਛ ਲਓ ਜੀ ਸਰ।
ਤੁਹਾਨੂੰ ਮੈਂ ਇਹ ਹਦਾਇਤ ਕਰ ਰਿਹਾ ਵੀ ਜਿੱਥੇ ਵੀ ਕਿਤੇ ਮਨੋਰਟੀਜ਼ ਦੇ ਨਾਲ ਧੱਕਾ ਹੁੰਦਾ ਵਾ, ਤੁਹਾਨੂੰ ਲੱਗਦਾ ਵੀ ਇੱਥੇ ਕੋਈ ਬੰਦੇ ਗਲਤ ਕਰ ਰਹੇ, ਉਸੇ ਟਾਈਮ ਮੌਕੇ ਤੇ ਫੜ ਕੇ ਉਹਨਾਂ ਤੇ ਪਰਚਾ ਦਰਜ ਕਰੋ ਤੇ ਜੇਲ੍ਹ ਦੀ ਸਲਾਖਾਂ ਪਿੱਛੇ ਉਹਨਾਂ ਨੂੰ ਸੁੱਟੋ।
ਕਿਉਂਕਿ ਜਿਹੜਾ ਆਪਣੇ ਜਿਹੜਾ ਪੰਜਾਬ ਦਾ ਮਾਹੌਲ ਆ, ਉਹ ਸ਼ਾਂਤੀਮਈ ਬਣਿਆ ਰਵੇ, ਪੰਜਾਬ ਦੇ ਵਿੱਚ ਜਿਹੜੀ ਆਪਸੀ ਭਾਈਚਾਰਕ ਸਾਂਝ ਆ, ਉਹ ਬਣੀ ਰਵੇ। ਕਿਸੇ ਦੇ ਮਨ ਨੂੰ ਜਿਹੜਾ ਵਾ ਇਹ ਨਾ ਮਹਿਸੂਸ ਹੋਵੇ, ਯਾਰ ਮੈਂ ਮਿਨੋਰਟੀਜ਼ ਆ ਜਾਂ ਮੈਂ ਘੱਟ ਗਿਣਤੀ ਆ ਤੇ ਮੈਨੂੰ ਜਿਹੜਾ ਵਾ ਟਾਰਗੇਟ ਕੀਤਾ ਜਾ ਰਿਹਾ ਵਾ, ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ। ਠੀਕ ਹੈ ਜੀ। ਤੁਹਾਡੇ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਉਦੋਂ, ਉਹਨਾਂ ਨੇ ਮੈਨੂੰ ਇਹੋ ਗੱਲ ਦੱਸੀ ਸੀ ਵੀ ਆਪਾਂ ਪੂਰੀ ਜਿਹੜੀ ਇਹ ਤੇ ਕਾਰਵਾਈ ਕਰਾਂਗੇ।
ਹਾਂਜੀ ਹਾਂਜੀ
ਹਾਂ, ਤੇ ਤੁਸੀਂ ਇਹਨੂੰ ਥੋੜਾ ਜਿਹਾ ਆਪਣੇ ਇਲਾਕੇ 'ਚ ਹੋਰ ਵੀ ਜੇ ਤੁਹਾਡੇ ਕੋਈ ਮਸਲਾ ਕੋਈ ਸਾਹਮਣੇ ਆਉਂਦਾ ਵਾ ਚਰਚ ਨੂੰ ਲੈ ਕੇ, ਉਹਦੀ ਸੇਫਟੀ ਲਈ, ਸਿਕਿਉਰਿਟੀ ਲਈ ਆਪਾਂ ਵਧੀਆ ਕੰਮ ਕਰਨਾ।
ਸਰ, ਮੈਂ ਤਾਂ ਇਮੀਡੀਏਟਲੀ ਜਦੋਂ ਉਹ ਕੰਪਲੇਂਟ ਆਈ, ਮੈਂ ਨਾਲ ਹੀ ਗਿਆ ਉਹਨਾਂ ਦੇ, ਇਮੀਡੀਏਟਲੀ ਗਿਆ ਉੱਥੇ ਆਪ।
ਹਾਂ, ਬਸ ਠੀਕ ਹੈ, ਮੈਂ ਨੈਕਸਟ ਡੇ ਦੋ ਜੀ ਇਹਨਾਂ ਨੂੰ ਫਿਰ ਉੱਥੇ ਆਪਾਂ ਉਹਨਾਂ ਨੂੰ ਇੱਕ ਵਾਰੀ ਬੁਲਾ ਲਈਏ।
ਇੰਟੀਮੇਟ ਕਰ ਦਾਂਗੇ ਤੁਹਾਨੂੰ, ਇੰਟੀਮੇਟ ਕਰ ਦਾਂਗੇ।
ਇੰਟੀਮੇਟ ਕਰਦਾ ਠੀਕ।
ਤੁਸੀਂ ਇਸ ਐਡਰੈਸ ਆਪਣਾ ਨੰਬਰ ਬੋਲਿਓ। ਅਹ ਮੇਰਾ nine eight one five three zero one double nine
Nine double seven nine four
nine double seven nine four.
double zero nine zero nine.
ਦੇਖੋ, ਅਸੀਂ ਕਿਸੇ ਗਲਤ ਬੰਦੇ ਦਾ ਸਾਥ ਨਹੀਂ ਦਿੰਦੇ। ਜਿਹੜਾ ਬੰਦਾ ਗਲਤ ਹੈ, ਉਹ ਗ- ਉਹਨੂੰ ਗਲਤ ਕਵਾਂਗੇ, ਜਿਹੜਾ ਸਹੀ ਹੈ ਉਹਨੂੰ ਸਹੀ ਕਵਾਂਗੇ।
ਜਿਹੜੇ ਅਸੀਂ ਉੱਪਰ
ਠੀਕ ਹੈ
ਜੇ ਕੋਈ ਅਹ, ਬੰਦਾ ਕੋਈ ਗਲਤ, ਸਾਡਾ ਭਾਈ ਕੋਈ ਬੰਦਾ ਗਲਤੀ ਕਰਦਾ, ਅਗਰ ਜੇ ਮੰਨ ਲਓ ਉਹਨੇ ਗਲਤੀ ਕੀਤੀ, ਉਹ ਤੇ ਕਾਰਵਾਈ ਕਰੋ। ਅਸੀਂ ਕਿਸੇ ਦਾ ਪੱਖਪਾਤ ਨਹੀਂ ਕਰਦੇ, ਮਗਰ ਇਹ ਹੈ ਵੀ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਜੀ
ਠੀਕ ਹੈ ਜੀ।
ਉਹ ਜਿਹੜਾ ਤਾਂ ਕੋਰਟ 'ਚ ਮੈਟਰ ਚੱਲਦਾ ਜੀ, ਕੋਰਟ ਨਾਲ ਸੰਬੰਧ ਹੈ, ਉਹ ਉਹ ਚਲੋ
ਹਾਂ, ਜਿਹੜਾ ਕੋਰਟ 'ਚ ਮੈਟਰ ਚੱਲਦਾ ਉਹਨੂੰ ਕੋਰਟ 'ਚ ਚੱਲਣ ਦਿਓ। ਜੇ ਉਹ ਤੋਂ ਇਲਾਵਾ ਕੋਈ ਬਦਤਮੀਜ਼ੀ ਉੱਥੇ ਆ ਕੇ ਕਰਦਾ ਵਾ, ਤਾਂ ਉਹ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਤੁਸੀਂ ਉਹ ਕਰਦੇ ਹੋ।
ਉਹ ਕਰਦੇ ਆ।
ਬਾਕੀ ਜੇ ਕੋਈ ਹੋਰ ਕਰੇਗਾ ਫਿਊਚਰ, ਉਹਦੇ ਵੀ ਕਰਾਂਗੇ, ਉਹਦੇ
ਬਿਲਕੁਲ ਬਿਲਕੁਲ।
ਬਸ ਸਿਕਿਉਰਿਟੀ ਇੰਸ਼ੋਰ ਕਰੋ ਭਾਜੀ, ਬਸ ਮੇਨ ਇਹ ਹੈ ਲਾਅ ਐਂਡ ਆਰਡਰ ਮੇਨਟੇਨ ਰਹੇ।
ਵੀ ਕਰਾਂਗੇ।
ਤੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਚਰਚ ਦੀਆਂ ਔਰਤਾਂ ਨੇ ਮੈਨੂੰ ਬਚਾਇਆ। ਕੋਈ ਇਦਾਂ ਦੀ ਗੱਲ ਹੋਈ ਉੱਥੇ?
ਨਹੀਂ, ਇੱਦਾਂ ਦੀ
ਨਹੀਂ ਸਰ, ਮੇਰੇ ਕੋਈ ਨਹੀਂ ਹੋਈ
ਆ ਦੇਖੋ, ਆਪਣੀ
ਇਹ ਵੀਡੀਓ ਹੈਗੀ ਹੈ ਜੀ,
ਮੈਂ ਉੱਥੇ ਸੀਗਾ, ਮੈंने ਪੜਿਆ ਨਹੀਂ ਪੜਿਆ
ਕੰਪਲੇਂਟ ਦੇ ਵਿੱਚ ਲਿਖਿਆ ਉਹਨਾਂ ਨੇ। ਹਾਂ,
ਪੜਿਆ ਜੀ ਅਸੀਂ।
ਮੈਂ ਉੱਥੇ ਆਪ ਸੀਗਾ ਜਦੋਂ ਮੈਂ ਕੰਪਲੇਂਟ, ਮੇਰੇ ਸਾਹਮਣੇ ਕਿੱਦਾਂ ਕਰ ਲੂੰਗਾ ਜੀ ਕੋਈ?
ਹੂੰ
ਜਦੋਂ ਉਹ- ਉਹਨਾਂ ਦੀ ਕੰਪਲੇਂਟ ਦੇ ਨਾਲ ਹੀ।
ਹੂੰ ਉਹੀ ਤੇ ਗੱਲ ਹੈ ਨਾ ਵੀ ਕਾਨੂੰਨ ਦੇ ਸਾਹਮਣੇ, ਤੁਹਾਡੇ ਸਾਹਮਣੇ ਜੇ ਬੰਦਾ ਕੋਈ ਸੇਫ ਨਹੀਂ ਆ ਤੇ ਫਿਰ ਕਿੱਦਾਂ ਚੱਲੂਗਾ ਇਹ?
ਨਹੀਂ ਸਰ, ਸਰ ਬਿਲਕੁਲ ਇਸ- ਸਰ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਮੇਰੇ ਨਾਲ।
ਤੇ ਪੰਜਾਬ ਫਿਰ ਜੰਗਲ ਰਾਜ ਹੋ ਗਿਆ।
ਐਸੀ ਕੋਈ ਗੱਲ ਨਹੀਂ, ਮਾੜਾ ਮੋਟਾ ਤੂੰ ਤੂੰ ਮੇਰੇ ਮੌਕੇ ਤੇ ਸੀ,
ਮੈਂ ਜਦੋਂ ਨਾਲ ਹੀ ਚਲੇ ਗਿਆ, ਮੈਂ ਦੋਨਾਂ ਨੂੰ ਸਮਝਾ ਕੇ, ਉਹ ਕਹਿੰਦੇ ਸੀ ਵੀ ਕੈਮਰੇ ਤੇ ਸਾਡੇ ਵੱਲ ਨੂੰ ਆ ਜੀ। ਮੈਂ ਕਿਹਾ ਅਸੀਂ ਤਾਂ ਕੈਮਰੇ ਆਪ ਲਵਾ ਰਹੇ ਹਾਂ ਸਿਕਿਉਰਿਟੀ ਦੇ ਤੌਰ ਤੇ, ਤੇ ਤੁਹਾਨੂੰ ਇਹ ਕਹਿੰਦੇ ਤੁਸੀਂ ਕਿਹੜੀ ਗਲਤ ਕੰਮ ਕਰਦੇ ਹੋ।
ਹੂੰ
ਉਹਨਾਂ ਨੂੰ ਸਮਝਾ ਕੇ ਪਰੇ ਕਰਤਾ ਤੇ ਉਸ ਤੋਂ ਬਾਅਦ ਸ਼ਾਮੀ ਟਾਈਮ ਦਿੱਤਾ ਸੀ, ਫਿਰ ਉਹ ਦੂਜੀ ਪਾਰਟੀ ਆਈ ਨਹੀਂ।
ਹੂੰ ਹੂੰ ਹੂੰ
ਜਦ ਨੂੰ ਇਹਨਾਂ ਨੇ ਕੰਪਲੇਂਟ ਕਰਤੀ ਐਸਐਸਪੀ ਸਾਹਿਬ ਕੋਲ, ਉਹਨਾਂ ਦੀ ਇਨਕੁਆਇਰੀ ਡਿਪਟੀ ਸਾਹਿਬ ਨੇ ਕੀਤੀ,
ਹੂੰ
ਉਹ ਮੈਂ ਕੀਤੀ
ਇਨਕੁਆਇਰੀ ਕਰਕੇ ਫਿਰ ਸਭ ਸਭ
ਚਲੋ, ਮੈਂ ਨੈਕਸਟ ਈਅਰ ਤੁਹਾਨੂੰ ਬੁਲਾਉਣਾ, ਫਿਰ ਉਹਨਾਂ ਨੂੰ ਵੀ, ਪਾਸਟਰ ਸਾਹਿਬ ਨੂੰ ਬੁਲਾਉਣਾ, ਫਿਰ ਬੈਠ ਕਰਦੇ ਹਾਂ।
ਕੋਈ ਨਾ, ਠੀਕ ਹੈ।
ਠੀਕ ਹੈ ਜੀ।